ਜ਼ਰੂਰੀ ਹੁੰਦੀ। ਤੁਹਾਨੂੰ ਪਤਾ ਜੀ ਆਪਣੇ ਹਲਕੇ ਦਾ ਵਿਧਾਇਕ ਕਿੰਨਾ ਪੜ੍ਹਿਆ ਆ? ਕਿਸੇ ਨੂੰ ਪਤਾ ਹੋਵੇ? ਜੋਸ਼ੀ ਸਾਹਿਬ, ਪਤਾ ਜੀ? ਤੁਹਾਨੂੰ ਪਤਾ ਜੀ ਆਪਣੇ ਹਲਕੇ ਦਾ ਵਿਧਾਇਕ ਕਿੰਨਾ ਪੜ੍ਹਿਆ ਆ? ਕਿਸੇ ਨੂੰ ਪਤਾ ਹੋਵੇ? ਜੋਸ਼ੀ ਸਾਹਿਬ, ਪਤਾ ਜੀ? ਬਹੁਤ ਧੰਨਵਾਦੀ ਹਾਂ, ਬੜਾ ਵਡਭਾਗਾ ਮਹਿਸੂਸ ਕਰ ਰਿਹਾ ਕਿ ਅੱਜ ਇੱਥੇ ਆਉਣ ਦਾ ਮੌਕਾ ਮਿਲਿਆ। ਇੱਥੇ ਬੈਠਾ ਮੈਂ ਸੋਚ ਰਿਹਾ ਸੀਗਾ ਕਿ ਮੇਰੇ ਇਸ ਸਕੂਲ ਨਾਲ ਬਹੁਤ ਪੁਰਾਣੇ ਸੰਬੰਧ ਹੈ। ਮੇਰੇ ਦਾਦਾ ਜੀ ਹੈੱਡਮਾਸਟਰ ਦਰਸ਼ਨ ਸਿੰਘ ਘੁੰਮਣ, ਉਹ ਵੀ ਨਡਾਲੇ ਪੜ੍ਹਾਉਂਦੇ ਰਹੇ। ਸੋ ਜਿਹੜਾ ਕੀਤਾ ਹੋਇਆ ਵਾਅਦਾ ਹੁੰਦਾ ਨਾ ਜੀ, ਜਿਹੜਾ ਬੰਦਾ ਆਪਣੇ ਵਾਅਦੇ ਤੇ ਪੂਰਾ ਉਤਰੇ, ਉਹ ਬੰਦਾ ਚੰਗਾ। ਮੈਂ ਇਸ ਸਕੂਲ ਚ ਆਇਆ ਸੀ, ਮੈਂ ਪ੍ਰਿੰਸੀਪਲ ਸਾਹਿਬ ਨੂੰ ਮਿਲਿਆ ਇੱਥੇ, ਤੇ ਇਨਫੈਕਟ ਮੈਨੂੰ ਉਹ ਦਿਨ ਵੀ ਬੜਾ ਯਾਦ, ਮੈਨੂੰ ਤੇ ਪੱਗ ਦਾ ਰੰਗ ਵੀ ਚੇਤਾ ਕਿ ਇੱਥੇ ਆ ਕੇ ਜਦੋਂ ਗੱਲ ਕੀਤੀ ਤੇ ਇੱਥੇ ਆਉਂਦਿਆਂ, ਉਦਘਾਟਨ ਕਰਦਿਆਂ ਸਭ ਤੋਂ ਪਹਿਲਾਂ ਮੈਂ ਇਸ਼ਾਰਾ ਕਰਕੇ ਉਸੇ ਪਾਸੇ ਪੁੱਛਿਆ ਜਿੱਥੇ ਆਪਾਂ ਲਾਸਟ ਟਾਈਮ ਜੀ ਖੜ੍ਹ ਕੇ ਗੱਲ ਕੀਤੀ ਸੀਗੀ। ਸੋ ਅੱਜ ਜਿਹੜੇ ਨਵੇਂ ਕਲਾਸਰੂਮਸ ਮਿਲੇ ਆ, ਮੈਂ ਉਹਨਾਂ ਦੀ ਕੁਆਲਿਟੀ ਦੇਖ ਕੇ ਬੜਾ ਖੁਸ਼ ਹੋਇਆ। ਇੰਟਰੈਕਟਿਵ ਪੈਨਲ ਲੱਗੇ ਹੋਏ ਆ, ਨਾਲ ਦੇ ਕਲਾਸਰੂਮ 'ਚ ਪ੍ਰੋਜੈਕਟਰਸ ਆਲਮੋਸਟ ਸਾਰਿਆਂ 'ਚ ਲੱਗੇ ਹੋਏ। ਇਹ ਚੀਜ਼ਾਂ ਜਿਹੜੀਆਂ ਨਾ ਜੀ, ਇਹ ਲੋਕਾਂ ਤੱਕ ਪਹੁੰਚਣੀਆਂ ਬਹੁਤ ਜ਼ਰੂਰੀ, ਕਿਉਂਕਿ ਜਦੋਂ ਇਲੈਕਸ਼ਨ ਸੀਗੇ 2022 ਦੇ, ਤਾਂ ਅਸੀਂ ਹਰ ਘਰ ਜਾਂਦੇ ਸੀ, ਹਰ ਇੱਕ ਨੂੰ ਇਹ ਕਹਿੰਦੇ ਸੀਗੇ ਕਿ ਇੱਕ ਮੌਕਾ ਕੇਜਰੀਵਾਲ ਸਾਹਿਬ ਨੂੰ, ਇੱਕ ਮੌਕਾ ਭਗਵੰਤ ਮਾਨ ਸਾਹਿਬ ਨੂੰ, ਤੇ ਨਾਲ ਇਹ ਵਾਅਦਾ ਕਰਦੇ ਸੀਗੇ ਕਿ ਅਸੀਂ ਦੋ ਚੀਜ਼ਾਂ ਦੇ ਵਚਨਬੱਧ ਹਾਂ, ਪਹਿਲੀ ਐਜੂਕੇਸ਼ਨ, ਦੂਜਾ ਹੈਲਥ ਕੇਅਰ। ਤੁਸੀਂ ਇਹ ਦੇਖਿਆ ਹੋਣਾ ਕਿ ਸਿਰਫ ਮੂੰਹ ਦੇ ਨਾਲ ਜਾਂ ਕਾਗਜ਼ਾਂ ਦੇ ਵਿੱਚ ਕੰਮ ਨਹੀਂ ਕੀਤਾ। ਅੱਜ ਜੇ ਉਦਘਾਟਨ ਹੋਇਆ ਤਾਂ ਕੋਈ ਚੀਜ਼ ਬਣ ਕੇ ਤਿਆਰ ਹੋਈ ਤੇ ਉਹਦਾ ਉਦਘਾਟਨ ਹੋਇਆ। ਤੇ ਨਾਲ ਜਿਹੜੇ ਆਮ ਆਦਮੀ ਕਲੀਨਿਕ ਖੋਲ੍ਹੇ ਗਏ, ਉਹ ਵੀ ਧਰਤੀ ਤੇ ਆ, ਲੋਕੀ ਉਹਦਾ ਲਾਹਾ ਲੈ ਰਹੇ ਆ। ਸੋ ਜਿਹੜਾ ਕੋਈ ਵੀ ਬੰਦਾ, ਜੇ ਕਿਸੇ ਕੋਈ ਸਿਆਣੇ ਬੰਦੇ ਨੂੰ ਪੁੱਛਦੇ ਵੀ ਆ, ਮੈਂ ਅੱਗੇ ਵੀ ਗੱਲ ਕਰਦਾ ਕਿ ਦੁਨੀਆ ਦੇ ਸਭ ਤੋਂ ਵੱਡੇ ਅਵਾਰਡਸ ਦੇ ਵਿੱਚੋਂ ਇੱਕ ਅਵਾਰਡ ਹੈਗਾ ਨੋਬਲ ਪ੍ਰਾਈਜ਼। ਸੋ ਨੋਬਲ ਪ੍ਰਾਈਜ਼ ਦੇ ਵਿਨਰ ਸਾਡੇ ਅਮਰਤਿਆ ਸੈਨ ਜੀ, ਇਕਨੋਮਿਕਸ ਦੇ ਵਿੱਚ, ਅਰਥ ਸ਼ਾਸਤਰ ਦੇ ਵਿੱਚ। ਉਹ ਹੁਣ ਉਹਨਾਂ ਦਾ ਐਕਸਪੀਰੀਅੰਸ ਇੰਨਾ ਜ਼ਿਆਦਾ ਆ ਕਿ ਉਹਨਾਂ ਨੂੰ ਬਾਰ-ਬਾਰ ਹਰ ਵਾਰੀ ਜਿੰਨੀਆਂ ਸਰਕਾਰਾਂ ਆਉਂਦੀਆਂ, ਇਨਫੈਕਟ ਗਵਰਨਰ ਵੀ ਹੁੰਦੇ ਜਿਹੜੇ RBI ਦੇ ਜਾਂ ਬਾਕੀ ਵੀ, ਜਿੱਥੇ ਵੀ ਮੌਕਾ ਮਿਲਦਾ, ਹਰ ਬੰਦਾ ਇਹੀ ਸਵਾਲ ਪੁੱਛਦਾ ਕਿ ਅਸੀਂ ਦੇਸ਼ ਦੀ ਤਰੱਕੀ ਕਿੱਦਾਂ ਕਰਾਈਏ, ਕੋਈ ਗੁਣ ਦੇ ਦਿਓ। ਤਾਂ ਉਹਨਾਂ ਦਾ ਹਰ ਵਾਰੀ ਸੇਮ ਜਵਾਬ ਹੁੰਦਾ ਸੀਗਾ ਕਿ ਆਪਣੇ ਦੇਸ਼ ਦੀ ਐਜੂਕੇਸ਼ਨ ਸਿਸਟਮ ਨੂੰ ਵਧੀਆ ਕਰ ਲਓ ਤੇ ਆਪਣਾ ਹੈਲਥ ਕੇਅਰ ਸਿਸਟਮ ਵਧੀਆ ਕਰ ਲਓ, ਦੇਸ਼ ਤਰੱਕੀ ਕਰੂਗਾ। ਤਾਂ ਉਹਦਾ ਨਤੀਜਾ ਜੀ ਦਿਖ ਵੀ ਰਿਹਾ, ਕਿਉਂਕਿ ਮੈਂ ਹੁਣ ਦੇਖ ਰਿਹਾ ਸੀਗਾ 260 ਦੇ ਆਸ-ਪਾਸ ਰੀਸੈਂਟ ਬੱਚੇ ਜਿਹੜੇ ਆ IIT ਵਰਗੇ ਜਿਹੜੇ ਆ, JEE ਵਰਗੇ ਐਗਜ਼ਾਮ ਕਲੀਅਰ ਕਰਕੇ, ਦੁਨੀਆ ਦੇ ਸਭ ਤੋਂ ਟਫੈਸਟ ਐਗਜ਼ਾਮ ਹੈ। ਮੈਂ ਆਪ ਇੰਜੀਨੀਅਰ ਰਿਹਾ ਤੇ ਮੈਨੂੰ ਪਤਾ ਕਿ ਉਹ ਐਗਜ਼ਾਮ ਕਰੈਕ ਕਰਨਾ ਬਹੁਤ ਔਖਾ, ਤੇ ਸਰਕਾਰੀ ਸਕੂਲ ਦੇ 260 ਬੱਚਿਆਂ ਨੇ ਉਹ ਐਗਜ਼ਾਮ ਕਲੀਅਰ ਕੀਤਾ ਤੇ ਇਹਦਾ ਮਤਲਬ ਬਹੁਤ ਵੱਡੀ ਗੱਲ ਹੈ। ਸਿਰਫ ਬਿਲਡਿੰਗਾਂ ਦੀ ਗੱਲ ਨਹੀਂ ਕਰ ਰਹੇ, ਮਤਲਬ ਕੁਆਲਿਟੀ ਐਜੂਕੇਸ਼ਨ ਮਿਲ ਰਹੀ। ਤੇ ਦੂਜੀ ਇਹ ਗੱਲ ਤੋਂ ਮੈਂ ਬਿਲਕੁਲ ਇਤਫਾਕ ਰੱਖਦਾ ਹਾਂ ਪ੍ਰਿੰਸੀਪਲ ਸਾਹਿਬ ਦੇ, ਜਿਨ੍ਹਾਂ ਨੇ ਜਿਹੜੀਆਂ ਵੀ ਗੱਲਾਂ ਕੀਤੀਆਂ, ਲਗਭਗ ਮੈਂ ਹਰ ਥਾਂ ਸੇਮ ਹੀ ਗੱਲਾਂ ਕਰਦਾ ਪ੍ਰਿੰਸੀਪਲ ਸਾਹਿਬ, ਜੋ ਤੁਸੀਂ ਬੋਲਿਆ।
ਇਹਨਾਂ ਨੇ ਕਿਹਾ ਕਿ ਅਸਲੀਅਤ ਹਕੀਕਤ ਗੱਲ ਆ, ਮੈਂ ਆਪਣੇ ਟੀਚਰਸ ਨੂੰ ਵੀ ਜਾਣਦਾ, ਜਦੋਂ ਪ੍ਰਾਈਵੇਟ ਸਕੂਲ 'ਚ ਪੜ੍ਹਦੇ ਸੀ, ਕਈ ਟੀਚਰਸ ਸਾਨੂੰ ਵੀ ਪੜ੍ਹਾਉਂਦੇ ਰਹੇ, ਕਾਫੀ ਟੀਚਰਸ ਨੂੰ ਮਿਲਣ ਦਾ ਮੌਕਾ ਮਿਲਦਾ ਇਸ ਪ੍ਰੋਗਰਾਮ ਰਾਹੀਂ। ਉਹ ਅੱਜ ਦੇ ਦਿਨ ਸਰਕਾਰੀ ਸਕੂਲ ਦੇ ਟੀਚਰਸ ਆ। ਕਹਿਣ ਦਾ ਮਤਲਬ ਉਹਨਾਂ ਨੇ ਪਹਿਲਾਂ ਪ੍ਰਾਈਵੇਟ ਪੜ੍ਹਾਇਆ, ਪਹਿਲਾਂ ਤਾਂ ਐਜੂਕੇਸ਼ਨ ਪ੍ਰਾਪਤ ਕੀਤੀ ਜਿਹੜੀ ਚਾਹੀਦੀ ਹੈ, ਉਸ ਐਜੂਕੇਸ਼ਨ ਲੈਵਲ ਤੇ ਪਹੁੰਚੇ, ਫਿਰ ਪ੍ਰਾਈਵੇਟ ਸਕੂਲ 'ਚ ਪੜ੍ਹਾਉਂਦੇ ਰਹੇ, ਐਕਸਪੀਰੀਅੰਸ ਇਕੱਠਾ ਕੀਤਾ, ਫਿਰ ਟੈਸਟ ਕਲੀਅਰ ਕੀਤਾ, ਜਿਹੜਾ ਬਹੁਤ ਔਖਾ ਟੈਸਟ ਹੈ, ਫਿਰ ਜਾ ਕੇ ਸਰਕਾਰੀ ਸਕੂਲ ਦੇ ਟੀਚਰ ਲੱਗੇ। ਇਹਦਾ ਮਤਲਬ ਕਿ ਕੁਆਲਿਟੀ 'ਚ ਕੋਈ ਕਮੀ ਨਹੀਂ ਸੀ। ਹਾਂ, ਯਕੀਨ ਖਰਾਬ ਹੋ ਗਿਆ ਸੀ, ਖਤਮ ਹੋ ਗਿਆ ਸੀਗਾ ਪੇਰੈਂਟਸ ਦਾ ਸਰਕਾਰੀ ਸਕੂਲਾਂ 'ਚ, ਕਿਉਂਕਿ ਇਨਫਰਾਸਟ੍ਰਕਚਰ ਚੰਗਾ ਨਹੀਂ। ਜਿੱਦਾਂ ਮੇਰੇ ਤੋਂ ਪਹਿਲਾਂ ਦਲਜੀਤ ਜੀ ਬੋਲ ਕੇ ਗਏ ਕਿ ਜੇ ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਕਿਸੇ ਦਾ ਬੱਚਾ ਗਰਮੀ 'ਚ ਬਹਿ ਕੇ ਪੜ੍ਹੇ। ਐਜੂਕੇਸ਼ਨ ਤਾਂ ਸਾਰੇ ਮਾਂ-ਬਾਪ ਨੂੰ ਵੀ ਪਤਾ ਹੈ ਕਿ ਸਰਕਾਰੀ ਸਕੂਲ ਦੇ ਟੀਚਰ ਸਭ ਤੋਂ ਚੰਗੇ ਆ, ਪਰ ਗੱਲ ਇਹ ਹੈ ਕਿ ਇਨਫਰਾਸਟ੍ਰਕਚਰ ਚੰਗਾ ਨਹੀਂ ਸੀ। ਤਾਂ ਉਹ ਤੋਂ ਪਿਛਲੀਆਂ ਸਰਕਾਰਾਂ ਨੇ ਲਗਭਗ ਹੱਥ ਖੜ੍ਹੇ ਕਰ ਲਏ ਸੀ। ਸਾਡੀ ਇਹੀ ਕੋਸ਼ਿਸ਼ ਹੈ ਟੀਚਰਸ ਲਈ। ਅੱਜ ਦਾ ਜਿਹੜਾ ਇਹ ਪ੍ਰੋਗਰਾਮ ਆ, ਇਹ ਬੇਸਿਕਲੀ ਇਨੌਗਰੇਸ਼ਨ ਦਾ ਬਹਾਨਾ ਆ ਜੀ। ਮੈਂ ਲਾਸਟ ਟਾਈਮ ਬੇਗੋਵਾਲ ਸੀ, ਮੈਂ ਉੱਥੇ ਵੀ ਪੁੱਛਦਾ ਸੀਗਾ ਕਿ ਕਦੀ ਉਹਨਾਂ ਦੇ ਸਕੂਲੇ ਕੋਈ ਜਿਹੜਾ ਪੋਲੀਟੀਕਲ ਬੰਦਾ, ਕੋਈ ਲੀਡਰ ਕਿਸੇ ਬੱਚੇ ਨੂੰ ਸਨਮਾਨਿਤ ਕਰਨ ਆਇਆ ਅੱਜ ਤੱਕ? ਕਹਿੰਦੇ ਨਹੀਂ। ਇੱਥੇ ਆਇਆ ਜੀ ਕਦੀ ਰਾਜਾ ਜੀ, ਚੀਮਾ ਸਾਹਿਬ? ਇੱਥੇ ਕਦੀ ਕੋਈ ਲੀਡਰ ਕਿਸੇ ਬੱਚੇ ਨੂੰ?
ਨਹੀਂ ਸਰ।
ਇੱਥੇ ਵੀ ਨਹੀਂ ਆਇਆ ਜੀ ਕੋਈ ਵੀ। ਤੇ ਆਪਾਂ ਵੇਖਿਆ ਕਿ ਮੈਂ ਆਪ ਇਸ ਚੀਜ਼ ਦਾ ਗਵਾਹ ਆ ਕਿ ਲੀਡਰ ਜਿਹੜੇ ਆ, ਉਹ ਪ੍ਰਾਈਵੇਟ ਸਕੂਲ 'ਚ ਜਾ ਕੇ ਟਰੋਫੀਆਂ ਤੇ ਮੈਡਲਸ ਬਹੁਤ ਵੰਡਦੇ, ਪਰ ਸਰਕਾਰੀ ਸਕੂਲ 'ਚ ਕਿਉਂ ਨਹੀਂ? ਉਹ ਤੇ ਉਹਨਾਂ ਦਾ ਆਪਣਾ ਆ, ਉੱਥੇ ਨਹੀਂ ਕਦੀ ਵੰਡਿਆ। ਤੇ ਇਸ ਪ੍ਰੋਗਰਾਮ ਜਿਹੜੇ ਆਪਾਂ ਕਰ ਰਹੇ ਆ, ਇਹਦਾ ਮੁੱਖ ਮੰਤਵ ਤਾਂ ਇਹ ਆ ਜੀ, ਟੀਚਰਸ the thank you ਕਰਨਾ। ਅਸਲ 'ਚ ਮੈਂ ਬੜੀ ਕੋਰੀ ਤੇ ਸਾਫ਼ ਗੱਲ ਕਰਦਾ ਕਿ ਟੀਚਰਸ ਦੀ ਤਾਂ ਕਮਾਂਡੋ ਟ੍ਰੇਨਿੰਗ ਹੋ ਗਈ ਸੀ ਬਿਨਾਂ ਪੈਸਿਆਂ ਤੋਂ ਕੰਮ ਚਲਾਉਣ ਦੀ। ਤਰਲੇ ਮਿੰਨਤਾਂ ਦੇ ਨਾਲ ਚੰਗੇ ਬੰਦੇ ਲੱਭ ਕੇ ਉਹਨਾਂ ਨੂੰ ਬੇਨਤੀ ਕੀਤੀ ਕਿ ਬਈ ਜਿੱਦਾਂ ਇੱਥੇ ਸੁਖਦੇਵ ਸਿੰਘ ਜੀ ਬੈਠੇ ਆ, ਇਹਨਾਂ ਨੇ ਕਾਫੀ ਹੈਲਪ ਕੀਤੀ ਜਿਹੜੀ, ਇਹ ਗੱਲ ਤਾਂ ਸਭ ਤੋਂ ਵੱਡੀ ਜੀ। ਮੈਂ ਅੱਗੇ ਗੱਲ ਕਰਦਾ, ਗੁਰਦੁਆਰਾ ਸਾਹਿਬ ਮੱਥਾ ਟੇਕਣਾ ਬਹੁਤ ਚੰਗੀ ਗੱਲ ਹੈ, ਟੇਕਣਾ ਚਾਹੀਦਾ, ਪਰ ਉਹ ਤੋਂ ਵੱਡੀ ਗੱਲ ਇਹ ਹੈ ਕਿ ਜੇ ਕਿਸੇ ਜਿਹੜਾ ਸਿੱਖਿਆ ਅਦਾਰੇ ਨੂੰ ਤੁਸੀਂ ਦਾਨ ਕਰਦੇ ਹੋ, ਉਹ ਤੋਂ ਵੱਡਾ ਦਾਨ ਨਹੀਂ, ਕਿਉਂਕਿ ਉਹ ਸਾਰੀ ਉਮਰ ਚੱਲਣਾ। ਤੇ ਪੜ੍ਹਾਈ ਤੋਂ ਵੱਡਾ ਦਾਨ ਕੋਈ ਨਹੀਂ ਹੁੰਦਾ। ਉਹ ਜਿੱਦਾਂ ਕਹਿੰਦੇ ਕਿ ਜਿੰਨਾ ਮਰਜ਼ੀ ਤੁਸੀਂ ਕਿਸੇ ਦੀ ਕਰਨਾ ਚਾਹੁੰਦੇ ਆ, ਕਿਸੇ ਨੂੰ ਇੱਕ ਡੰਗ ਦੀ ਰੋਟੀ ਖਵਾ ਲੋਗੇ, ਕਿਸੇ ਨੂੰ ਮਹੀਨਾ ਰੋਟੀ ਖਵਾਉਂਦੇ ਰਹੋਗੇ, ਜੇ ਉਹਨੂੰ ਸਾਰੀ ਜ਼ਿੰਦਗੀ ਰੋਟੀ ਜੋਗਾ ਕਰਨਾ ਤਾਂ ਉਹਨੂੰ ਵਧੀਆ ਪੜ੍ਹਾਈ ਦੇ ਦਿਓ। ਸੋ ਪੜ੍ਹਾਈ ਵੱਲ ਸਾਡੀ ਸਰਕਾਰ ਦਾ ਜੀ ਬਿਲਕੁਲ ਧਿਆਨ ਆ। ਅਸੀਂ ਚਾਹੁੰਦੇ ਕਿ ਸਾਡੇ ਬੱਚੇ ਇੱਥੋਂ ਪੜ੍ਹ ਕੇ ਤਗੜੇ ਆਫੀਸਰ ਲੱਗਣ। ਹੁਣ ਇੱਥੇ ਬੱਚੇ ਬੈਠੇ, ਮੈਂ ਇਹ ਜ਼ਰੂਰ ਚਾਹੁੰਦਾ ਕਿ ਪਿਛਲੀ ਵਾਰੀ ਥੋੜ੍ਹੀ ਜਿਹੀ ਮੇਰੇ ਕੋਲ ਗਲਤੀ ਜ਼ਰੂਰ ਹੋਈ। ਮੈਂ ਲਾਸਟ ਟਾਈਮ ਪੁੱਛਿਆ ਸੀਗਾ ਕਿ ਆਫੀਸਰ ਕਿੰਨੇ ਬੱਚੇ ਲੱਗਣਾ ਚਾਹੁੰਦੇ, ਹੱਥ ਖੜ੍ਹਾ ਕਰਕੇ ਦੱਸੋਗੇ? ਪੁਲਿਸ ਆਫੀਸਰ, ਪੁਲਿਸ ਆਫੀਸਰ ਕਿੰਨੇ ਲੱਗਣਾ ਚਾਹੁੰਦੇ?
ਤੇ ਐਸਡੀਐਮ ਕਿੰਨਾ ਲੱਗਣਾ ਚਾਹੁੰਦੇ? ਡੀਸੀ? ਡੀਸੀ ਕੋਈ ਡਿਸਟ੍ਰਿਕਟ ਕਲੈਕਟਰ ਲੱਗਣਾ ਚਾਹੁੰਦੇ ਜੀ? ਐਸਡੀਐਮ? ਐਸਡੀਐਮ ਘੱਟ ਹੈ, ਪੁਲਿਸ ਵਾਲੇ ਜ਼ਿਆਦਾ ਆ। ਤੇ ਲੀਡਰ ਕਿੰਨੇ ਬਣਨਾ ਚਾਹੁੰਦੇ? ਪੋਲੀਟੀਸ਼ੀਅਨ ਕੋਈ ਬਣਨਾ ਚਾਹੁੰਦਾ ਜੀ? ਲੀਡਰ ਹਮੇਸ਼ਾ ਘੱਟ ਹੁੰਦੇ, ਕੋਈ ਨਹੀਂ ਬਣਨਾ ਚਾਹੁੰਦਾ। ਪਰ ਇੱਕ ਚੀਜ਼ ਹੋਰ, ਟੀਚਰ ਕੋਈ ਬਣਨਾ ਚਾਹੁੰਦਾ ਜੀ? ਬਹੁਤ ਜ਼ਿਆਦਾ ਖੁਸ਼ੀ ਹੋਈ। ਮੈਂ ਕਿਹਾ ਲਾਸਟ ਟਾਈਮ ਆਹ ਚੀਜ਼ ਮੇਰੇ ਕੋਲ ਮਿਸ ਹੋਈ ਕਿ ਟੀਚਰਸ ਸਭ ਤੋਂ ਜ਼ਿਆਦਾ ਇੰਪੋਰਟੈਂਟ ਪਾਰਟ, ਕਿਉਂਕਿ ਆਪਾਂ ਸਿਰਫ ਇਹ ਨਹੀਂਗਾ ਕਿ ਲਾਸਟ ਜਨਰੇਸ਼ਨ ਨੇ ਪੜ੍ਹਾ ਕੇ ਤੇ ਅੱਗੇ ਪੜ੍ਹਾਉਣ ਵਾਲਾ ਜਿਹੜਾ ਬੱਚੇ ਆ, ਉਹਨਾਂ ਨੇ ਵੀ ਅੱਗੇ ਜਾ ਕੇ ਟੀਚਰ ਲੱਗਣਾ, ਅੱਗੇ ਬੱਚਿਆਂ ਨੂੰ ਪੜ੍ਹਾਉਣ, ਸਾਡੀ ਅਗਲੀ ਪਨੀਰੀ ਤਿਆਰ ਹੋਵੇ। ਸੋ ਉਸ ਚੀਜ਼ ਨੂੰ ਮਨ ਦੇ ਵਿੱਚ ਲੈ ਕੇ ਸਾਡੀ ਸਰਕਾਰ ਇਹ ਚੱਲ ਰਹੀ। ਸਾਡੀ ਕੋਸ਼ਿਸ਼ ਹੈ ਜੀ, ਜਿਹੜਾ ਹੁਣ ਤੱਕ ਜਿਹੜੀਆਂ ਗਲਤੀਆਂ ਹੋਈਆਂ ਪਿਛਲੀਆਂ ਸਰਕਾਰਾਂ ਤੋਂ, ਸਾਨੂੰ ਉਹ ਤੋਂ ਸਿੱਖ ਵੀ ਲੈਣ ਦੀ ਲੋੜ ਆ। ਤੇ ਅੱਜ ਇੱਥੇ ਖੜ੍ਹ ਕੇ ਸਭ ਤੋਂ ਪਹਿਲਾਂ ਤਾਂ ਟੀਚਰਸ ਦਾ ਧੰਨਵਾਦ ਕਰਨਾ ਬਹੁਤ ਜ਼ਰੂਰੀ। ਤੁਹਾਡਾ ਸਾਰਿਆਂ ਦਾ ਬੜਾ ਧੰਨਵਾਦ। ਮੇਰੇ ਆਪ ਦੇ ਟੀਚਰ ਬੈਠੇ ਸਰਦਾਰ ਦਲਜੀਤ ਸਿੰਘ, ਮੈਂ ਦੇਖ ਸਕਦਾ। ਸਰ, ਚੰਗਾ ਲੱਗਦਾ ਨਾ ਜੀ, ਜਦੋਂ ਤੁਹਾਡਾ ਪੜ੍ਹਾਇਆ ਬੱਚਾ ਏਦਾਂ ਖੜ੍ਹ ਕੇ ਬੋਲਦਾ, ਚੰਗਾ ਲੱਗਦਾ ਨਾ ਜੀ? ਚੰਗਾ ਲੱਗਦਾ ਨਾ ਜੀ?
ਇੱਕ ਮੁਕਾਮ ਤੇ ਪਹੁੰਚੇ ਤੇ ਉਹਦੇ ਵਿੱਚ ਵੀ ਸ਼ੋਭਾ ਹੋਵੇ ਤੇ ਉਹਦੇ ਪੇਰੈਂਟਸ ਦੀ ਸ਼ੋਭਾ ਹੋਵੇ।
ਬਿਲਕੁਲ, ਬਿਲਕੁਲ ਸਰ। ਇਹ ਚੀਜ਼ ਸਰ ਮੈਂ ਵੀ ਮਹਿਸੂਸ ਕੀਤੀ। ਮੈਂ ਕਿਤੇ ਜਲੰਧਰ ਆਫੀਸਰ ਦਾ ਕੋਈ ਸੀਗਾ ਪ੍ਰੋਗਰਾਮ, ਉੱਥੇ ਗਿਆ ਤੇ ਉਹਨਾਂ ਦਾ ਕੋਈ ਅਖੰਡ ਪਾਠ ਰਖਾਇਆ ਸੀ। ਮੈਂ ਮੱਥਾ ਟੇਕ ਕੇ ਜਦੋਂ ਵਾਪਸ ਜਾਣ ਲੱਗਾ ਤਾਂ ਮੈਨੂੰ ਕਿਸੇ ਆਫੀਸਰ ਨੇ ਰੋਕਿਆ ਤੇ ਮੈਨੂੰ ਕਹਿੰਦੇ, "ਤੁਸੀਂ ਰਣਜੀਤ ਸਿੰਘ ਰਾਣਾ ਦੇ ਬੇਟੇ ਹੋ?" ਮੈਂ ਕਿਹਾ, "ਹਾਂਜੀ।" ਕਹਿੰਦੇ, "ਫਿਰ ਤੁਹਾਡੇ ਦਾਦਾ ਜੀ ਹੈਡਮਾਸਟਰ ਦਰਸ਼ਨ ਸਿੰਘ ਘੁੰਮਣ ਹੋਣੇ?" ਮੈਂ ਕਿਹਾ, "ਹਾਂਜੀ।" ਕਹਿੰਦੇ, "ਮੈਂ ਬਸ ਤੈਨੂੰ ਮਿਲਣਾ ਹੀ ਸੀਗਾ, ਮੈਂ ਉਹਨਾਂ ਦਾ ਸਟੂਡੈਂਟ ਹਾਂ।" ਮਤਲਬ ਉਹਨਾਂ ਦੇ ਦਿਲ ਦੇ ਵਿੱਚ ਏਡੀ ਗੱਲ ਸੀਗਾ, ਆਪਣਾ ਟੀਚਰ ਯਾਦ ਰੱਖੇ। ਤੇ ਅਸਰ ਆ ਜੀ, ਟੀਚਰਸ ਨੂੰ ਇਹ ਤੋਂ ਵੱਡੀ ਜਿਹੜੀ ਹੈ ਸ਼ਾਬਾਸ਼ੀ ਨਹੀਂ ਹੋ ਸਕਦੀ ਕਿ ਉਹਨਾਂ ਦਾ ਪੜ੍ਹਾਇਆ ਬੱਚਾ ਉਹਨਾਂ ਨੂੰ ਯਾਦ ਕਰੇ। ਇੱਕ ਛੋਟੀ ਜਿਹੀ ਗੱਲ ਹੈ ਜੀ, ਫਿਰ ਰੈਪ ਅਪ ਕਰੂੰਗਾ ਕਿਉਂਕਿ ਤੁਸੀਂ ਬੜੇ ਚਿਰ ਦੇ ਵੇਟ ਕਰਦੇ ਆ। ਇੱਕ ਆਸਕਰ ਵਿਨਿੰਗ ਇੱਕ ਮੂਵੀ ਆ, ਉਹ ਐਨੀਮੇਟਿਡ ਮੂਵੀ ਆ। ਐਨੀਮੇਸ਼ਨ ਤੇ ਮੈਂ ਚਾਹੁੰਦਾ ਚਲੋ ਜੀ ਉਹ ਸਕੂਲੇ ਵੀ ਦਿਖਾਉਣੀ ਚਾਹੀਦੀ, ਤੁਹਾਡੇ ਕੋਲ ਤਾਂ ਹੁਣ ਇੰਟਰੈਕਟਿਵ ਪੈਨਲ ਵੀ ਆ। ਆਸਕਰ ਵਿਨਿੰਗ ਆ ਕੋਕੋ, ਛੋਟਾ ਜਿਹਾ ਸ਼ਬਦ ਕੋਕੋ। ਉਹਦੇ 'ਚ ਇਹ ਦਿਖਾਇਆ ਗਿਆ ਕਿ ਇੱਕ ਬੱਚਾ ਰੋਜ਼ ਆਪਣੀ ਦਾਦੀ ਦੇ ਕਮਰੇ 'ਚ ਲੱਗੀ ਇੱਕ ਫੋਟੋ ਦੇਖਦਾ। ਉਹ ਫੋਟੋ 'ਚ ਕੀ ਦੇਖਦਾ? ਦਾਦੀ ਦੀ ਫੋਟੋ ਤੇ ਉਹਦੀ ਮਦਰ ਦੀ ਫੋਟੋ, ਤੇ ਦਾਦਾ ਜਿਹੜਾ ਸੀਗਾ ਉਹਦੀ ਫੋਟੋ ਦਾ ਧੜ ਸਿਰ ਕੱਟਿਆ ਹੋਇਆ ਸੀ, ਫੋਟੋ ਹੈ ਨਹੀਂ ਸੀ। ਤੇ ਉਹ ਬੱਚੇ ਦੀ ਬੜੀ ਕਿਉਰਿਓਸਿਟੀ ਸੀ ਇਸ ਚੀਜ਼ ਦੀ ਕਿ ਮੇਰੇ ਦਾਦੇ ਦੀ ਸ਼ਕਲ ਕਿੱਦਾਂ ਦੀ, ਕੌਣ ਆ। ਤੇ ਉਹਦੀ ਕਿਉਰਿਓਸਿਟੀ ਸਾਰੀ ਮੂਵੀ 'ਚ ਇਹੀ ਦਿਖਾਇਆ। ਤੇ ਜਦੋਂ ਉਹ ਪੁੱਛਦਾ ਆਪਣੇ ਪੇਰੈਂਟਸ ਨੂੰ ਤੇ ਉਹ ਕਹਿੰਦੇ ਸੀ, "ਇਹਦੇ ਵੱਲ ਧਿਆਨ ਨਾ ਦੇ, ਕਿਉਂਕਿ ਸ਼ਰਮਿੰਦਗੀ ਮਹਿਸੂਸ ਹੁੰਦੀ, ਤੇਰੇ ਦਾਦੇ ਨੇ ਕੋਈ ਚੰਗਾ ਕੰਮ ਨਹੀਂ ਕੀਤਾ।" ਤਾਂ ਉਹ ਇਸ ਚੀਜ਼ ਦੇ ਪੜਤਾਲ ਤੇ ਲੱਗਾ ਰਿਹਾ। ਤਾਂ ਉਹ ਦਿਖਾਉਂਦੇ ਕਿ ਉਹ ਬੱਚਾ ਆਪਣੇ ਦਾਦੇ ਨੂੰ ਚੇਤਾ ਕਰਦਾ, ਉਹਦੀ ਅਸਲੀਅਤ ਵੀ ਸਾਹਮਣੇ ਆਉਂਦੀ ਕਿ ਉਹਨੇ ਕਿੰਨੀ ਕੁਰਬਾਨੀ ਕੀਤੀ। ਬਾਅਦ ਚੋਂ ਫੋਟੋ ਵੀ ਲੱਭ ਕੇ ਲਿਆਂਦਾ ਉਹਨੇ। ਤਾਂ ਉਹ ਦੱਸਦੇ ਕਿ ਕਿਸੇ ਦੂਸਰੀ ਦੁਨੀਆ ਦੇ ਵਿੱਚ ਜਦੋਂ ਤੱਕ ਤੁਸੀਂ ਆਪਣੇ ਜੀ ਨੂੰ ਚੇਤਾ ਰੱਖਦੇ ਨਾ ਜੀ, ਓਨਾ ਚਿਰ ਉਹਦੀ ਮੁਕਤੀ ਵੀ ਨਹੀਂ ਹੁੰਦੀ। ਉਸ ਬੰਦੇ ਦੀ ਮੁਕਤੀ ਜਿਹਨੂੰ ਪਿੱਛੋਂ ਜਦੋਂ ਚੱਲ ਜਾਂਦਾ ਦੁਨੀਆ ਤੋਂ, ਉਹਨੂੰ ਜਦੋਂ ਤੁਸੀਂ ਯਾਦ ਰੱਖਦੇ ਤਾਂ ਉਹਦੀ ਮੁਕਤੀ ਵੀ ਤਾਂ ਹੀ ਆ। ਉਸੇ ਤਰੀਕੇ ਟੀਚਰਸ ਨੂੰ ਬਹੁਤ ਸਟੂਡੈਂਟ ਯਾਦ ਕਰਦੇ, ਇਹ ਤਾਂ ਗਵਾਹ ਤਾਂ ਮੈਂ ਆਪ ਆ ਜੀ, ਮੈਂ ਆਪ ਆ, ਮੈਂ ਆਪਣੇ ਟੀਚਰਸ ਨੂੰ ਬਹੁਤ ਯਾਦ ਕਰਦਾ। ਮੈਨੂੰ ਅਜੇ ਵੀ ਚੇਤਾ ਕਿ ਮੇਰਾ 50ਵਾਂ ਚੋਂ ਇੱਕ ਨੰਬਰ ਘਟਿਆ ਸੀ, 49 ਨੰਬਰ ਸੀ ਮੇਰੇ ਕੋਲ। ਤੇ ਮੈਨੂੰ ਲੱਗਾ ਕਿ ਮੇਰੇ ਟੀਚਰ ਬੜੇ ਪ੍ਰਾਊਡ ਫੀਲ ਹੋਣਗੇ। ਮੈਂ ਜਾ ਕੇ ਜਦੋਂ ਮਿਲਣ ਗਿਆ ਤਾਂ ਮੈਨੂੰ ਕਹਿੰਦੇ, ਸ਼ੀਟ ਦਿਖਾ ਕੇ, "ਆਹ ਤੇਰਾ ਇੱਕ ਨੰਬਰ ਕਿੱਦਾਂ ਘਟਿਆ? ਆਹ ਤੇਰਾ ਇੱਕ ਨੰਬਰ ਕਿੱਦਾਂ ਘਟਿਆ?" ਸੋ ਇਹ ਤੋਂ ਪਤਾ ਲੱਗਦਾ ਕਿ ਉਹਨਾਂ ਦੀ ਇਮਾਨਦਾਰੀ ਆਪਣੇ ਸਟੂਡੈਂਟਸ ਪ੍ਰਤੀ ਕੀ ਹੈ। ਸੋ ਇਸ ਚੀਜ਼ਾਂ ਦਾ ਬਹੁਤ ਖਿਆਲ ਰੱਖਣ ਦੀ ਲੋੜ। ਦੂਜਾ, ਅੱਜ ਦਾ ਪ੍ਰੋਗਰਾਮ ਜਿੱਥੇ ਜਿੱਥੇ ਵੀ ਲਾਈਵ ਚੱਲੂਗਾ, ਸੋਸ਼ਲ ਮੀਡੀਆ ਤੇ ਚੱਲੂਗਾ, ਇਹਦਾ ਮੰਤਵ ਇਹ ਹੈ ਕਿ ਟੀਚਰਸ ਜਿਹੜੀ ਤੁਸੀਂ ਮਿਹਨਤ ਕੀਤੀ ਹੈ, ਪੇਰੈਂਟਸ ਤੱਕ ਪਹੁੰਚੇ, ਉਹ ਬੱਚੇ ਆਪਣੇ ਸਰਕਾਰੀ ਸਕੂਲਾਂ 'ਚ ਪੜ੍ਹਾਉਣ ਜੀ, ਕਿਉਂਕਿ ਇਹਨਾਂ ਸਰਕਾਰੀ ਸਕੂਲਾਂ ਤੋਂ ਹੀ ਪੜ੍ਹ ਕੇ ਜਿਹੜੇ ਆ ਅੱਜ ਐਸਐਸਪੀ, ਡੀਸੀ ਲੱਗੇ ਹੋਏ ਆ, ਸਰਕਾਰੀ ਸਕੂਲਾਂ ਤੋਂ ਪੜ੍ਹੇ ਆ। ਬਹੁਤ ਜਾਣੇ ਅਜੇ ਵੀ ਜੌਬ 'ਚ ਆ। ਪਰ ਇਹੋ ਜਿਹਾ ਕੀ ਸਿਸਟਮ ਹੋ ਗਿਆ ਕਿ ਮੇਰੀ ਜਨਰੇਸ਼ਨ ਤੱਕ, ਮੈਂ ਆਪਣੀ ਜਨਰੇਸ਼ਨ ਦੀ ਗੱਲ ਕਰਦਾ ਕਿ ਮੇਰੇ ਤੱਕ ਆਉਂਦਿਆਂ ਸਰਕਾਰੀ ਸਕੂਲ ਸਿਸਟਮ ਹੀ ਖਤਮ ਹੋ ਗਿਆ। ਸੋ ਉਹਨਾਂ ਨੂੰ ਦੁਬਾਰਾ ਮੁੜ ਹਰਾ ਕਰਨ ਲਈ, ਕਿਉਂਕਿ ਇਹ ਤੋਂ ਵਧੀਆ ਇਨਫਰਾਸਟ੍ਰਕਚਰ ਤੇ ਇਹ ਤੋਂ ਵੱਧ ਨਹੀਂ ਹੋ ਸਕਦਾ, ਕਿਉਂਕਿ ਸਾਰੇ ਪਿੰਡਾਂ 'ਚ ਪ੍ਰਾਈਵੇਟ ਸਕੂਲ ਪੋਸੀਬਲ ਹੀ ਨਹੀਂ। ਸੋ ਸਰਕਾਰੀ ਸਕੂਲਾਂ ਨੂੰ ਦੁਬਾਰਾ ਤੋਂ ਜਿਹੜੀ ਗਲੋਰੀ ਸੀ ਇਹਨਾਂ ਦੀ ਵਾਪਸ ਲਿਆਉਣ ਲਈ, ਟੀਚਰਸ ਦਾ ਸਨਮਾਨ ਵਾਪਸ ਲਿਆਉਣ ਲਈ ਇਹ ਪ੍ਰੋਗਰਾਮ ਕੀਤੇ ਜਾ ਰਹੇ ਆ। ਇਹਦੇ ਤੇ ਹੋ ਸਕਦਾ ਕਿਸੇ ਨੂੰ ਕਿੰਤੂ ਪਰੰਤੂ ਹੋਵੇ, ਤਾਂ ਮੈਂ ਜ਼ਰੂਰ ਉਹਨਾਂ ਨੂੰ ਜਵਾਬ ਜਿਹੜਾ ਬੜਾ ਸੰਖੇਪ 'ਚ ਦੇਣਾ ਚਾਹੁੰਦਾ ਕਿ ਜਿਹੜਾ ਤੇ ਪੜ੍ਹਿਆ ਲਿਖਿਆ ਸਿਆਣਾ ਬੰਦਾ, ਜਿਹੜਾ ਸਿਆਣਾ, ਪੜ੍ਹਿਆ ਲਿਖਿਆ ਤੇ ਸਿਆਣਾ ਕਹਿ ਰਿਹਾ, ਕਈ ਪੜ੍ਹੇ ਲਿਖੇ ਘੱਟ ਸਿਆਣੇ ਵੀ ਹੁੰਦੇ ਆ, ਤੇ ਕਈ ਬਿਲਕੁਲ ਨਾ ਪੜ੍ਹੇ ਵੀ ਬਹੁਤ ਸਿਆਣੇ ਹੁੰਦੇ। ਕੁਦਰਤੀ ਅਕਲ ਰੱਬ ਹੀ ਦਿੰਦਾ ਹੁੰਦਾ। ਜਿੱਦਾਂ ਜਿੱਦਾਂ ਤੁਸੀਂ ਉਮਰ 'ਚ ਵੱਧਦੇ, ਤੁਹਾਨੂੰ ਪੇਸ਼ੈਂਸ ਸਿੱਖਣਾ ਆ ਜਾਂਦਾ, ਤੁਹਾਡੀ ਟੋਲਰੈਂਸ ਵੱਧ ਜਾਂਦੀ। ਸੋ ਸਾਡੇ ਹਲਕੇ 'ਚ ਵੀ ਹੈਗੇ ਕਈ ਕਿੰਤੂ ਪਰੰਤੂ ਕਰਦੇ ਕਿ ਇਹ ਪ੍ਰੋਗਰਾਮ ਕਿਉਂ ਕੀਤੇ ਜਾ ਰਹੇ ਆ, ਕਿਉਂਕਿ ਉਹਨਾਂ ਆਪ ਤੇ ਕੀਤੇ ਨਹੀਂ। ਤਾਂ ਇੱਕ ਵਾਰੀ ਮੇਰੀ ਬੇਨਤੀ ਜ਼ਰੂਰ ਹੈ, ਜਦੋਂ ਵੀ ਕੋਈ ਲੀਡਰ ਚੁਣਦੇ ਆ, ਚਾਹੇ ਕੋਈ ਵੀ ਹੋਵੇ, ਚਾਹੇ ਸਰਪੰਚ ਹੋਣ, ਜਾਂ ਤਾਂ ਉਹ ਬਹੁਤ ਸਿਆਣਾ ਹੋਣਾ ਚਾਹੀਦਾ ਜਾਂ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਚਾਹੇ ਉਹ ਐਮਸੀ ਹੋਣ, ਜਿੱਦਾਂ ਸਾਡੇ ਇੱਥੇ ਐਮਸੀ ਸਾਹਿਬ ਬੈਠੇ ਆ, ਕਾਫੀ ਪੜ੍ਹੇ ਲਿਖੇ ਆ। ਉਦਾਂ ਹੀ ਜਦੋਂ ਵਿਧਾਇਕ ਵੀ ਚੁਣਨਾ, ਉਹ ਵੀ ਦੇਖੋ ਕਿ ਉਹ ਕਿੰਨਾ ਪੜ੍ਹਿਆ ਲਿਖਿਆ। ਮੈਂ ਇੱਕ ਸਵਾਲ ਜ਼ਰੂਰ ਹੈ ਮੈਨੂੰ, ਮੈਂ ਗੱਲ ਜ਼ਿਆਦਾ ਨਹੀਂ ਕਰਨੀ ਚਾਹੁੰਦਾ ਸੀਗਾ, ਪਰ ਗੱਲ ਦੱਸਣੀ ਬਹੁਤ ਜ਼ਰੂਰੀ ਹੁੰਦੀ। ਤੁਹਾਨੂੰ ਪਤਾ ਜੀ ਆਪਣੇ ਹਲਕੇ ਦਾ ਵਿਧਾਇਕ ਕਿੰਨਾ ਪੜ੍ਹਿਆ ਆ? ਕਿਸੇ ਨੂੰ ਪਤਾ ਹੋਵੇ? ਜੋਸ਼ੀ ਸਾਹਿਬ, ਪਤਾ ਜੀ?
ਪਲੱਸ 2, ਪਲੱਸ 2 ਪਾਸ ਆ, ਪਲੱਸ 2 ਪਾਸ। ਤੇ ਪਲੱਸ 2 ਪਾਸ ਨੂੰ ਮੈਨੂੰ ਇਹ ਦੱਸੋ ਕਿ ਸਰ ਤੁਸੀਂ ਪ੍ਰਿੰਸੀਪਲ ਆ, ਪਲੱਸ 2 ਪਾਸ ਕੋਈ ਟੀਚਰ ਹੈ ਤੁਹਾਡੇ ਕੋਲ ਜੀ? ਕਿਉਂ ਨੌਕਰੀ ਪਲੱਸ 2 ਪਾਸ ਨੂੰ ਨਹੀਂ ਦਿੰਦੇ?
ਪੋਸਟ ਗ੍ਰੈਜੂਏਟ ਤੋਂ ਘੱਟ ਕੋਈ ਨਹੀਂ।
ਪੋਸਟ ਗ੍ਰੈਜੂਏਟ ਤੋਂ ਘੱਟ ਨੂੰ ਸਰਕਾਰੀ ਸਕੂਲ ਦਾ ਟੀਚਰ ਨਹੀਂ ਰੱਖਿਆ ਜਾ ਸਕਦਾ। ਕਹਿਣ ਦਾ ਮਤਲਬ ਸਾਡੇ ਟੀਚਰਸ ਜਿਹੜੇ ਜ਼ਿਆਦਾ ਕੈਪੇਬਲ ਆ। ਸੋ ਅਹੁਦਾ ਜਿਹੜਾ ਆ, ਅਹੁਦਾ ਉਸ ਹਿਸਾਬ ਨਾਲ ਦਿਓ ਜਿੰਨੀ ਉਹਦੀ ਸ਼ਮਤਾ ਹੋਵੇ ਸਹਿਣ ਦੀ। ਸੋ ਮੈਨੂੰ ਲੱਗਦਾ ਉਹਨਾਂ ਦਾ ਕਿੰਤੂ ਪਰੰਤੂ ਕਰਨਾ ਇਹਨਾਂ ਪ੍ਰੋਗਰਾਮਾਂ ਦਾ ਕਿਤੇ ਨਾ ਕਿਤੇ ਇਸ ਗੱਲ ਨਾਲ ਵੀ ਲੈਣ ਦੇਣਾ ਕਿ ਸਮਝ ਦੀ ਕਮੀ ਹੈ, ਸਮਝ ਦੀ ਕਮੀ। ਜਿਹੜਾ ਆਪ ਨਹੀਂ ਪੜ੍ਹਿਆ, ਉਹ ਕਿਸੇ ਨੂੰ ਕੀ ਸਿੱਖਿਆ ਜਾਂ ਕਿਸੇ ਨੂੰ ਕੀ ਗਿਆਨ ਦਊਗਾ? ਉਹ ਤਾਂ ਊਣਤਾਈਆਂ ਹੀ ਕੱਢ ਸਕਦਾ। ਲਾਸਟ ਗੱਲ ਜੀ, ਫਿਰ ਗੱਲ ਮੈਨੂੰ ਆਪ ਨੂੰ ਲੱਗਦਾ ਬਹੁਤ ਲੰਬਾ ਹੋ ਜਾਂਦਾ। ਲਾਸਟ ਗੱਲ, ਇਹ ਬੱਚਿਆਂ ਦੇ ਦਿਮਾਗ 'ਚ ਪਾਉਣੀ ਬਹੁਤ ਜ਼ਰੂਰੀ। ਕੋਈ ਵੀ ਚੰਗਾ ਖਾਨਦਾਨ, ਜਦੋਂ ਉਹਨਾਂ ਦੇ ਘਰੇ ਕੋਈ ਨਵੀਂ ਕੁੜੀ ਵਿਆਹ ਕੇ ਆਉਂਦੀ ਨਾ ਜੀ, ਤਾਂ ਜਦੋਂ ਕੁੜੀ ਪਹਿਲੀ ਚੀਜ਼ ਕੋਈ ਬਣਾਵੇ ਆਪਣੇ ਘਰੇ, ਨਵੇਂ ਘਰੇ, ਜਦੋਂ ਸਹੁਰੇ ਘਰੇ ਆ ਜਾਂਦੀ ਤੇ ਕੁਝ ਬਣਾਵੇ, ਭਾਵੇਂ ਉਹ ਜਿੰਨਾ ਮਰਜ਼ੀ ਮਾੜਾ ਬਣਿਆ ਹੋਵੇ, ਭਾਵੇਂ ਉਹ 'ਚ ਲੂਣ ਪਾਣਾ ਭੁੱਲ ਗਈ ਹੋਵੇ, ਜਿਹੜਾ ਚੰਗਾ ਖਾਨਦਾਨ, ਚੰਗੇ ਮਾਂ-ਬਾਪ ਆ ਨਾ ਜੀ, ਉਹ ਖਾ ਕੇ ਕਹਿਣਗੇ ਕਿ ਪੁੱਤਰਾ ਬਹੁਤ ਵਧੀਆ, ਬਹੁਤ ਸਵਾਦ ਸੀ, ਬਹੁਤ ਚੰਗਾ ਲੱਗਾ, ਬਹੁਤ ਚੰਗਾ ਲੱਗਾ। ਕਿਉਂ? ਕਿਉਂਕਿ ਜਦੋਂ ਕੋਈ ਬੱਚਾ ਐਫਰਟ ਕਰਦਾ ਕਿਸੇ ਕੰਮ ਲਈ, ਜਦੋਂ ਉਹਨੂੰ ਸ਼ਾਬਾਸ਼ੀ ਮਿਲਦੀ, ਉਹ ਅਗਲਾ ਫਿਰ ਹੋਰ ਜ਼ੋਰ ਲਾਉਂਦਾ, ਕੋਸ਼ਿਸ਼ ਕਰਦਾ ਕਿ ਮੈਂ ਤੋਂ ਵੀ ਚੰਗਾ ਕਰਾਂ। ਤੇ ਜੇ ਉਹੀ ਮਾਂ-ਬਾਪ ਜਿਹੜੇ, ਜਿਨ੍ਹਾਂ ਨੂੰ ਸਮਝ ਥੋੜ੍ਹੀ ਘੱਟ ਹੋਵੇ, ਉਹ ਊਣਤਾਈਆਂ ਕੱਢਣ ਲੱਗ ਪੈਣਾ, "ਕੀ ਬਣਾਇਆ ਆਹ, ਤੇ ਖਾਣ ਵਾਲਾ ਨਹੀਂ।" ਤੇ ਕੁੜੀ ਕੀ ਕਹੂਗੀ ਕਿ ਆਹ ਪਿਆ ਸਮਾਨ, ਅੱਗੇ ਤੋਂ ਨਹੀਂ ਬਣਾਉਂਦੇ। ਏਦਾਂ ਹੀ ਹੈ ਨਾ ਜੀ? ਸੋ ਊਣਤਾਈਆਂ ਕੱਢਣ ਵਾਲਿਆਂ ਨਾਲ ਫਿਰ ਇਦਾਂ ਦਾ ਹਾਲ ਹੋ ਜਾਂਦਾ, ਫਿਰ ਧੱਕੇ ਖਾਂਦੇ, ਫਿਰ ਆਹ ਕੋਰਟਾਂ ਕਚਹਿਰੀਆਂ 'ਚ ਤੁਰੇ ਫਿਰਦੇ ਜੀ, ਉਹ ਫਲਾਣੇ ਤੇ ਫਲਾਣਾ ਇਲਜ਼ਾਮ ਲੱਗ ਗਿਆ, ਫਲਾਣੇ ਨੇ ਫਲਾਣਾ ਕਰਤਾ। ਵਸਾਉਣਾ ਜਿਹੜਾ ਨਾ ਜੀ, ਕਿਸੇ ਨੂੰ, ਕਿਸੇ ਨਾਲ ਨਿਭਾਉਣਾ, ਪੇਸ਼ੈਂਸ ਬਹੁਤ ਸਿੱਖਣ ਦੀ ਲੋੜ ਹੈ। ਸੋ ਚੰਗੇ ਬੰਦੇ ਦੀ ਨਿਸ਼ਾਨੀ ਹੈ ਕਿ ਉਹ ਸਹਿਣਾ ਸਿੱਖਦਾ। ਸੋ ਆਪਣੀ ਪੜ੍ਹਾਈ ਦੇ ਨਾਲ ਨਾਲ ਬੱਚਿਓ, ਤੁਹਾਨੂੰ ਬੇਨਤੀ ਕਿ ਆਪਣੀ ਸਮਝ ਵਧਾਉਂਦੇ ਆ, ਸਿੱਖਣਾ ਕਦੀ ਬੰਦ ਨਾ ਕਰੋ, ਸਹਿਣ ਸ਼ਕਤੀ ਆਪਣੀ ਉੱਚੀ ਰੱਖਿਓ, ਕਿਉਂਕਿ ਤੁਹਾਡੇ ਕੋਲ ਜ਼ਿੰਦਗੀ 'ਚ ਬਹੁਤ ਇਦਾਂ ਦੀਆਂ ਲੜਾਈਆਂ ਜਿਹੜੀਆਂ ਲੜਨ ਦਾ ਮੌਕਾ ਮਿਲਣਾ, ਪਰ ਸਾਰੀਆਂ ਲੜਾਈਆਂ ਲੜਨ ਵਾਲੀਆਂ ਨਹੀਂ ਹੁੰਦੀਆਂ। ਆਪਣੀ ਐਨਰਜੀ ਬਚਾ ਕੇ ਰੱਖੋ ਉਸ ਲੜਾਈ ਲਈ ਜਿਹੜੀ ਤੁਹਾਡੇ ਲਈ ਜ਼ਿੰਦਗੀ ਲਈ ਬਹੁਤ ਇੰਪੋਰਟੈਂਟ ਹੈ, ਤੁਸੀਂ ਰੋਜ਼ ਨਹੀਂ ਲੜ ਸਕਦੇ। ਸੋ ਇਹਨਾਂ ਚੀਜ਼ਾਂ ਦਾ ਖਿਆਲ ਰੱਖਦੇ ਹੋਏ ਇੱਕ ਵਾਰ ਫਿਰ ਤੋਂ ਦੁਬਾਰਾ thank you ਕਰਦਾ ਜੀ ਟੀਚਰਸ ਦਾ, ਤੁਹਾਡਾ ਸਾਰਿਆਂ ਦਾ ਬਹੁਤ ਸਤਿਕਾਰ ਹੈ ਜੀ, ਬਹੁਤ thank you ਤੁਹਾਡਾ, ਜਿਹੜਾ ਹੁਣ ਤੱਕ ਜਿਹੜਾ ਇਹ ਸਿਸਟਮ ਜਿਹੜਾ ਬਿਲਕੁਲ ਲੰਗੜਾ ਸੀ, ਲੂਲਾ ਸੀ, ਉਹਨੂੰ ਤੁਸੀਂ ਆਪਣੇ ਮੋਢਿਆਂ ਤੇ ਭਾਰ ਜਿਹੜਾ ਢੋਂਦੇ ਰਹੇ ਆ। ਹੁਣ ਤੋਂ ਸਾਡਾ ਤੁਹਾਡੇ ਨਾਲ ਵਾਅਦਾ ਆ ਕਿ ਅਸੀਂ ਤੁਹਾਡੇ ਨਾਲ ਆ, ਜੋ ਸਾਡਾ ਫਰਜ਼ ਬਣਦਾ ਸੀ ਨਾਲ ਨਿਭਾ ਰਹੇ ਆ। ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਗਲਤੀਆਂ ਕੀਤੀਆਂ, ਕੀਤੀਆਂ, ਪਰ ਹੁਣ ਤੋਂ ਅਸੀਂ ਤੁਹਾਡੇ ਨਾਲ ਆ। ਤਗੜੇ ਹੋ ਕੇ ਸਾਡੇ ਬੱਚੇ ਪੜ੍ਹਾਓ ਜੀ। ਇਹਨਾਂ ਚੋਂ ਸਰ ਮੈਂ ਚਾਹੁੰਦਾ ਬਹੁਤ ਬੱਚੇ ਪੁਲਿਸ ਆਫੀਸਰ ਬਣਨ, ਐਸਡੀਐਮ ਬਣਨ, ਤੇ ਜਿਹੜਾ ਰੌਲਾ ਇਹ ਵੀ ਮੁੱਕੇ ਕਿ ਬਾਹਰਲੇ ਨੌਕਰੀਆਂ ਲਈ ਜਾਂਦੇ, ਸਾਡੇ ਬੱਚੇ ਇੰਨੇ ਕੈਪੇਬਲ ਹੋਣ, ਕਿਸੇ ਨੂੰ ਮੌਕਾ ਹੀ ਨਾ ਮਿਲੇ। ਤੁਹਾਡਾ ਸਾਰਿਆਂ ਦਾ ਬੜਾ ਸਤਿਕਾਰ। ਵਾਹਿਗੁਰੂ ਜੀ ਕਾ ਖਾਲਸਾ।